ਹੁਸ਼ਿਆਰਪੁਰ ਦੇ ਦਸੂਹਾ ਦੇ ਰਹਿਣ ਵਾਲੇ ਇੱਕੀ ਵਰਿਆਂ ਦੇ ਸਾਹਿਲ ਨਾਂ ਦੇ ਨੌਜਵਾਨ ਦੀ ਸਰਬੀਆ ਦੇ ਵਿੱਚ ਮੌਤ ਹੋਣ ਦੀ ਬੇਹੱਦ ਜ਼ਿਆਦਾ ਦੁਖਦਾਈ ਖਬਰ ਸਾਹਮਣੇ ਆਈ ਹੈ। ਧੋਖੇਬਾਜ਼ ਟਰੈਵਲ ਏਜੰਟ ਨੇ ਸਾਹਿਲ ਨੂੰ ਪੁਰਤਗਾਲ ਭੇਜਣ ਦੇ ਲਈ ਉੱਨੀ ਲੱਖ ਰੁਪਏ ਵਿੱਚ ਕਰਾਰ ਕੀਤਾ ਸੀ, ਪਰ ਚਾਰ ਮਹੀਨਿਆਂ ਤੋਂ ਸਾਹਿਲ ਸਰਬੀਆ ਵਿੱਚ ਹੀ ਫਸਿਆ ਹੋਇਆ ਸੀ, ਜਿਸ ਦੌਰਾਨ ਉਸ ਦੀ ਭੇਤ ਭਰੇ ਹਾਲਾਤਾਂ ਵਿੱਚ ਮੌਤ ਵੀ ਹੋ ਗਈ ਸੀ। ਮ੍ਰਿਤਕ ਨੌਜਵਾਨ ਦੇ ਪਰਿਵਾਰ ਨੇ ਸਰਕਾਰ ਤੋਂ ਇਨਸਾਫ ਦੀ ਮੰਗ ਕਰਦਿਆਂ ਹੋਇਆਂ ਧੋਖੇਬਾਜ਼ ਟਰੈਵਲ ਏਜੰਟਾਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਤਾਂ ਇਸ ਮਾਮਲੇ ਦੇ ਵਿੱਚ ਹਲਕਾ ਵਿਧਾਇਕ ਕਰਮਵੀਰ ਸਿੰਘ ਘੁੰਮਣ ਦੇ ਪਿਤਾ ਨੇ ਪੀੜਿਤ ਪਰਿਵਾਰ ਦੇ ਨਾਲ ਮੁਲਾਕਾਤ ਕਰਕੇ ਭਰੋਸਾ ਦਿਵਾਇਆ ਹੈ ਕਿ ਮੁਲਜ਼ਮ ਟਰੈਵਲ ਏਜੰਟ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ।
ਬੁੱਧਵਰ ਦਾ ਜਿਹੜਾ ਕਮਲ ਚੀਮਾ ਹੈਗਾ, ਪਟਿਆਲੇ ਦਾ ਇਕਬਾਲ ਸੰਧੂ ਸੀਗਾ। ਅਤੇ ਜਿਹੜਾ ਬੁੱਧਵਰ ਦਾ ਸੀਗਾ, ਇਹਨੇ ਸਭ ਤੋਂ ਪਹਿਲਾਂ ਬਾਰਾਂ ਲੱਖ ਰੁਪਈਆ ਲਿਆ ਸੀਗਾ। ਬਾਰਾਂ ਲੱਖ ਰੁਪਈਆ ਲਿਆ ਅਤੇ ਕਹਿੰਦਾ ਮੈਂ ਬਾਹਰ ਭੇਜ ਦਾਂਗਾ। ਇਹਨੇ ਫਿਰ ਮੁੰਡੇ ਸਾਡੇ ਨੇ ਤਾਂ ਭੇਜ ਦਿੱਤਾ, ਅੱਗੇ ਸਰਬੀਆ ਜ਼ਿਲ੍ਹੇ ਚੱਲ ਗਿਆ। ਸਰਬੀਆ ਜ਼ਿਲ੍ਹੇ ਚੱਲ ਗਿਆ ਤਾਂ ਫਿਰ ਇਹਨੇ ਪੈਸਾ ਨਹੀਂ ਕੋਈ ਦਿੱਤਾ, ਬੰਦਾ ਹੋਰ ਕੋਈ ਚੜ੍ਹਾ ਦਿੱਤਾ ਸੀ। ਬੇਟੇ ਨੇ ਦੱਸਿਆ ਬੰਦਾ ਹੋਰ ਕੋਈ ਚੜ੍ਹਾ ਦਿੱਤਾ। ਇਹ ਸਾਡੀ ਗੱਲ ਨਹੀਂ ਕਰਾਉਂਦੇ। ਤਿੰਨ ਮਹੀਨੇ, ਅੱਠਵੇਂ ਮਹੀਨੇ ਦੀ ਸਤਾਰਾਂ ਤਰੀਕ ਨੂੰ ਸਾਡੀ ਗੱਲ ਹੋਈ ਆ। ਉਸ ਤੋਂ ਬਾਅਦ ਜੇ ਆਪਾਂ ਇਹਨਾਂ ਨੂੰ ਕਹਿਣਾ ਨਾ, ਇਹਨਾਂ ਨੇ ਕਹਿਣਾ ਫਲਾਨੇ ਕੈਂਪ 'ਚ ਆ, ਉਹਦੇ 'ਚ ਆ, ਇਹਦੇ 'ਚ ਆ। ਇੱਦਾਂ ਹੀ ਕਰਦੇ ਕਰਦੇ ਤਿੰਨ ਮਹੀਨੇ ਲੰਘਾਤੇ। ਜਿਹੜੇ ਤਿੰਨ ਮਹੀਨੇ ਹੋ ਗਏ, ਅਸੀਂ ਕਿਹਾ ਵੀ ਗੌਰ ਨਹੀਂ ਕਰਦੇ। ਫਿਰ ਅਸੀਂ ਫੋਟੋ ਵਾਇਰ ਕਰਾਈ, ਫੋਟੋ ਵਾਇਰ ਕਰਾਈ ਤਾਂ ਉਸ ਤੋਂ ਬਾਅਦ ਫਿਰ ਸਾਨੂੰ ਤਿੰਨ ਦਿਨ ਬਾਅਦ ਪਤਾ ਲੱਗ ਗਿਆ।
ਅੱਠਵੇਂ ਮਹੀਨੇ ਸਤਾਰਾਂ ਤਰੀਕ ਦੀ ਗੱਲ ਹੋਈ, ਮੁੜ ਕੇ ਨਹੀਂ ਹੋਈ।
ਕੀ ਮੰਗ ਕਰਦੇ ਹੋ ਭਾਰਤ ਸਰਕਾਰ ਤੋਂ?
ਇਨਸਾਫ ਚਾਹੀਦਾ, ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ। ਗਾਂਹ ਬੱਚਿਆਂ ਤੋਂ ਕਿਸੇ ਨੇ ਇੱਦਾਂ ਨਾ ਕਰਨਾ ਜੋ ਸਾਡੇ ਬੱਚੇ ਨਾਲ ਤੇ ਹੋ ਗਿਆ।
ਡੈਡ ਬੋਡੀ।
ਡੈੱਡ ਬੋਡੀ ਦਾ ਵੀ ਦੱਸ ਦਿਓ।
ਸਾਨੂੰ ਡੈਡ ਬੋਡੀ ਚਾਹੀਦੀ, ਮੈਂ ਆਪਣੇ ਬੱਚੇ ਦਾ ਮੂੰਹ ਦੇਖਣਾ ਚਾਹੁੰਦੀ ਹਾਂ ਆਖਰੀ ਵਾਰੀ।
ਇਹ ਪਤਾ ਲੱਗਾ ਵੀ ਟਰੈਵਲ ਏਜੰਟਾਂ ਨੇ ਪੁਰਤਗਾਲ ਦੀ ਗੱਲ ਸਿੱਧੀ ਕਰਕੇ ਉੱਨੀ ਲੱਖ ਰੁਪਈਆ ਲੈ ਕੇ ਪਰਿਵਾਰ ਤੋਂ ਅਤੇ ਪਹਿਲਾਂ ਹੋਰ ਕੰਟਰੀਆਂ ਵਿੱਚ ਭੇਜ ਦਿੱਤਾ, ਜਿੱਥੇ ਉਹ ਇਹਨਾਂ ਨੂੰ ਪਤਾ ਲੱਗਾ ਪਰਿਵਾਰ ਨੂੰ ਵੀ ਸਾਡੇ ਬੱਚੇ ਨੂੰ ਉੱਥੇ ਡੌਂਕਰਾਂ ਨੇ ਕੁੱਟ ਕੇ ਜਿਹੜਾ ਉਹਨੂੰ ਮਾਰ ਦਿੱਤਾ। ਅਤੇ ਇਸ ਕਰਕੇ ਅਸੀਂ ਦੁੱਖ ਦੀ ਘੜੀ ਵਿੱਚ ਵੀ ਸ਼ਾਮਲ ਹੋਣ ਵਾਸਤੇ ਆਏ। ਬਾਕੀ ਕਾਨੂੰਨੀ ਤੌਰ 'ਤੇ ਜੋ ਵੀ ਕਾਰਵਾਈ ਟਰੈਵਲ ਏਜੰਟਾਂ ਦੇ ਖਿਲਾਫ ਬਣਦੀ ਹੈ ਜੀ, ਇਹਨਾਂ ਦਾ ਬਿਆਨ ਲੈ ਕੇ ਅਸੀਂ, ਮੈਂ ਮਾਨਯੋਗ ਐਸ ਐਸ ਪੀ ਸਾਹਿਬ ਨਾਲ ਗੱਲ ਫੋਨ 'ਤੇ ਕਰਕੇ ਨਾ ਜੀ, ਇਹਨਾਂ ਦੇ ਖਿਲਾਫ ਅਸੀਂ ਟਰੈਵਲ ਏਜੰਟਾਂ ਦੇ ਖਿਲਾਫ ਕਾਰਵਾਈ ਕਰਾਂਗੇ। ਔਰ ਜਿਹੜਾ ਡੈੱਡ ਬੋਡੀ ਜਿਹੜੀ ਲਿਆਉਣ ਦੀ ਸਰਕਾਰੀ ਤੌਰ 'ਤੇ ਪ੍ਰਕਿਰਿਆ ਹੁੰਦੀ ਆ, ਉਹ ਮਾਨਯੋਗ ਐਮ ਐਲ ਏ ਸਾਹਿਬ ਘੁੰਮਣ ਸਾਹਿਬ ਦੀ ਮਦਦ ਨਾਲ ਅਤੇ ਸੀਨੀਅਰ ਅਫਸਰਾਂ ਦੀ ਮਦਦ ਨਾਲ ਉਹ ਵੀ ਜਿਹੜੀ ਸ਼ੁਰੂ।